ਬਾਬਾ ਜੀ ਦੇਖੋ ਯੂਨੀਫਾਰਮ ਕਿਆ।
ਆ ਲਿਆਂਦੀ ਯੂਨੀਫਾਰਮ ਤੇਰੀ। ਹੁੰਦੇ ਆ।
ਮਾਮਾ।
ਹਾਂ।
ਜਦੋਂ ਹਨੇਰਾ ਹੋਇਆ ਸੀਗਾ, ਹਾਂ, ਉਦੋਂ ਮਾਮੇ ਨੂੰ ਭੂਤ ਦਿਖੇ ਸੀਗੇ।
ਲੈ।
ਮੰਨੇ ਨੂੰ ਵੀ ਦੇਖੇ ਸੀਗੇ, ਮੈਨੂੰ ਵੀ।
ਓ ਬੱਲੇ, ਆ ਬੱਲੇ, ਓ ਬਣ ਗਿਆ ਮੁੰਡਾ ਜੈਂਟਲਮੈਨ।
ਇਹ ਤੇਰੀ ਯੂਨੀਫਾਰਮ ਆ।
ਇਹ ਕਿਹੜੀ ਆ?
ਯੂਨੀਫਾਰਮ ਮੇਰੀ।
ਇਹ ਸਪੋਰਟਸ ਵਾਲੀ। ਕਿਹੜੀ?
ਸਪੋਰਟਸ ਵਾਲੀ।
ਸਪੋਰਟਸ ਵਾਲੀ। ਬੜਾ ਵੱਡਾ ਇਹ ਆ।
ਇਹ ਵੱਡਾ ਬਈ ਤਾਰਿਆ ਤੇਰੇ।
ਨਹੀਂ।
ਓ ਵੇਟ।
ਕੀ ਲਿਆਂਦਾ? ਚੱਲ।
ਆਹ ਕਿਹੜਾ ਬੈਗ ਆ? PE bag. ਕਿਹੜਾ?
ਠੀਕ ਹੈ।
ਇਹ ਤੇਰੀ ਯੂਨੀਫਾਰਮ ਆ।
ਇਹ ਕਿਹੜੀ ਆ?
ਯੂਨੀਫਾਰਮ ਮੇਰੀ।
ਇਹ ਸਪੋਰਟਸ ਵਾਲੀ। ਕਿਹੜੀ?
ਸਪੋਰਟਸ ਵਾਲੀ।
ਸਪੋਰਟਸ ਵਾਲੀ। ਹਾਂ, ਸਪੋਰਟਸ।
ਮੈਂ ਹੁਣ ਇਹਨੂੰ ਪਾਪਾ ਨਾਲ ਕਿਉਂ ਨਹੀਂ?
ਲਿਆਓ, ਆਪਾਂ ਪਾ ਕੇ ਦੇਖਦੇ ਆਂ।
ਆ ਲੈ।
ਹਾਂ।
ਮੈਨੂੰ ਨਾ ਕੱਢ।
ਉਹ ਹਜੇ ਨਹੀਂ ਕੱਢਣਾ, ਵੇਟ ਕਰ, ਜੇ ਚੇਂਜ ਕਰਨਾ ਪਿਆ।
ਪਾ ਕੇ ਦੇਖ ਪਹਿਲਾਂ।
ਚਲੋ।
ਚੱਕ, ਇਹ ਤੇਰੀ ਆ।
ਮੇਰੀ ਨਹੀਂ।
ਪਾ ਕਰ। ਇਹ ਚੱਲ, ਖੜਾ ਹੋ ਕੇ ਦੇਖ ਪਹਿਲਾਂ।
ਇੱਧਰ ਖੜਾ।
ਖੜਾ ਹੋ।
ਪੈਂਟਾਂ ਵੀ ਲੈ ਕੇ ਆਵਾਂਗੇ।
ਓ ਯਾਰ, ਅਸੀਂ ਤੈਨੂੰ ਬਗੈਰ ਪੈਂਟ ਤੋਂ ਭੇਜਣਾ।
ਠੀਕ ਆ, ਆਹ 5 ਤੋਂ 6 ਨਾ ਬੇਬੇ, ਫਿਰ ਹੋ ਜਾਣਾ।
ਲੰਮਾ ਜਿਹਾ ਨੀਗਾ।
ਠੀਕ ਠੀਕ ਹੀ ਲੱਗਦਾ।
ਹਾਂ, ਨਹੀਂ, ਠੀਕ ਆ। 7 ਤੋਂ 8 ਇਹਨੂੰ ਜ਼ਿਆਦਾ। ਵੇਟ ਕਰ, ਹੁਣ ਆਪਾਂ ਦੂਸਰਾ ਬਲੇਜ਼ਰ ਪਾ ਕੇ ਦੇਖਦੇ ਆਂ। ਆਹ ਕਿਹੜਾ ਹੈਗਾ?
ਪਹਿਲਾਂ 7 ਤੋਂ 8 ਪਾ।
ਆ ਮੈਨੂੰ ਵੱਡਾ ਜਿਹਾ ਲੱਗਦਾ ਮੈਨੂੰ।
ਨਹੀਂ, ਨਹੀਂ, ਥੱਲੇ ਦੀ ਪੁੱਤ ਸਵੈਟਰ ਵੀ ਸਮ ਟਾਈਮ ਹੁਣ ਸਰਦੀ 'ਚ ਪਿਆ ਕਰਨੀ ਆ ਨਾ।
ਦੇਖੀ, ਦੇਖੀ, ਦੇ ਨਾ ਪਈ।
ਚੱਲ ਬਈ, ਪਾ ਕਰਾਂ।
ਜਾਮਣੀ।
ਇਹ
ਹਾਂ, ਜਾਮਣੀ।
ਕਹਿ ਦੇ।
ਚੱਲ ਬਈ, ਇੱਧਰ ਨਾ ਡਿੱਗੀਂ।
ਉਹ ਮੈਂ ਤਾਂ ਕਿਹਾ ਸੀ ਵੀ ਜਿਹੜਾ ਮੰਨੇ ਪਤਾ ਨਹੀਂ ਕਿ ਨਹੀਂ, ਪਤਾ ਨਹੀਂ ਕਿੱਥੇ।
ਮਨਰਾਜ ਵਾਲਾ ਇਹਦੇ।
ਆਹ ਤਾਂ ਮੈਨੂੰ
ਬੜਾ ਵੱਡਾ ਇਹ ਆ।
ਇਹ ਵੱਡਾ ਬਈ ਤਾਰਿਆ ਤੇਰੇ।
ਨਹੀਂ।
ਕੋਈ ਨਾ, ਕੋਈ।
ਇਹ ਬਦਲ ਕੇ ਲੈ ਕੇ ਆਉਨੇ ਆਪਾਂ।
ਇਹ ਠੀਕ ਆ ਇੰਨਾ ਕੁ।
ਨਹੀਂ, ਬਾਹਲਾ ਇਹਨੇ ਲਬੇੜ ਲਿਆ ਕਰਨਾ।
ਉਹ ਯਾਰ, ਠੀਕ ਆ, 7 ਤੋਂ 8 ਬਹੁਤ ਆ ਇਹਨੂੰ।
7 ਤੋਂ 8 ਸਾਲ ਦਾ ਹੈ।
ਫਿਰ ਇਹਦੇ 5 ਤੋਂ 6 ਵੀ ਇੱਕ ਲਿਆਂਦਾ ਆ।
6 ਤੋਂ 7 ਹੈ ਨਹੀਂਗਾ ਸੀਗਾ।
ਓਕੇ ਜੀ।
ਬਸ ਆ ਦੇਖ, ਇੱਧਰ ਦੇਖ ਬੇਬੇ, ਠੀਕ ਆ ਨਾ ਇੰਨਾ ਸਾਈਜ਼ ਤਾਂ? ਮਾੜਾ ਮੋਟਾ ਧੋਣ ਤੋਂ ਵੀ ਸ਼ਰਿੰਕ ਹੁੰਦੀਆਂ ਕਈ ਵਾਰ ਚੀਜ਼ਾਂ।
ਮੈਨੂੰ ਲੱਗਦਾ ਬਾਹਲਾ ਡਬਲ ਆ।
ਨਹੀਂ, ਨਹੀਂ।
ਆਹ ਤੇ ਖੁੱਲਦਾ ਵੀ ਆ ਇਹ।
ਉਹ ਕੁਛ ਨਹੀਂ ਹੁੰਦਾ।
ਇਹਨੇ ਲਬੇੜਿਆ ਕਰਨਾ ਇਹ।
ਚੱਲ ਓਕੇ, ਹੈਲੋ, ਜਿਹੜਾ ਦੂਆ
ਦੂਜਾ ਪਾ ਕੇ ਦੇਖੋ ਪਹਿਲਾਂ 5 ਤੋਂ 6 ਵਾਲਾ ਇਹਦੇ।
ਹੁਣ ਇਹਨੇ ਵਧਣਾ ਹੀ ਹੈਗਾ ਉੱਪਰ ਨੂੰ, ਹਨਾ ਵੀ?
ਨਹੀਂ, ਕਿਉਂ ਹੋਰ ਇਹਨੇ ਹੇਠਾਂ ਜਾਣਾ ਚੱਲ।
ਇਹ ਵੀ ਪਾਨੇ ਪੁੱਤ।
ਚੱਲ ਬਈ।
7 ਤੋਂ 8।
ਓ ਲੈ ਯੂਨੀਫਾਰਮ।
ਯਾਰ, 5 ਤੋਂ 6 ਪਾ ਕੇ ਦੇਖ।
ਹਾਂ, ਚੱਲ ਬਈ, ਪਾ ਕਰਾਂ।
ਪਤਾ ਲੱਗੀ ਉਹਦੇ ਵਿੱਚ ਕੀ ਹੈਗਾ।
ਪਾ ਬਈ।
ਆ ਲੈ ਪੁੱਤ।
ਇਹ ਤੇਰਾ ਬੈਗ ਆ।
ਮੈਂ ਖੁੱਲੇ ਵਾਲਾ ਪਾ ਕੇ।
ਤੂੰ ਪੈਂਟ ਨਹੀਂ ਪਾ ਕੇ ਜਾਇਆ ਕਰਨੀ ਆ, ਨਿੱਕਰ ਚ ਹੀ ਜਾਇਆ ਕਰਨਾ ਬਸ।
ਹਾਂ।
ਪੈਂਟ ਲੈ ਕੇ ਨਹੀਂ ਆਂਦੀ ਤੇਰੀ, ਮਿਲੀ ਨਹੀਂ।
ਮੈਨੂੰ ਆਹ ਠੀਕ ਲੱਗਦਾ ਹਜੇ।
ਉਹ ਲੁੱਕ ਜਾ।
ਇਹ ਬੈਗ ਆ।
ਰੁਕ, ਪਹਿਲਾਂ ਆਹ ਸੈਟਲ ਕਰਾ ਨਾ।
ਇਹ ਤਾਂ ਪਤਾ ਕੀ ਆ, ਇਹ ਤਾਂ ਜ਼ਿਆਦਾ ਕਾਹਲਾ ਵੀ ਮੈਨੂੰ ਹੁਣੇ ਛੱਡਿਆ ਉਹ ਸਕੂਲ, ਹੈ ਛੱਡਿਆ ਇਹ ਤਾਂ ਸਕੂਲ।
ਚੱਲ, ਸੋਹਣਾ ਬਣ ਗਿਆ।
ਚਲੋ ਜੀ।
ਜਾ ਬਾਬਾ ਜੀ ਨੂੰ ਦਿਖਾ ਕੇ, ਤੂੰ ਕਿ ਬਾਬਾ ਜੀ ਦੇਖੋ ਮੇਰੇ ਸੋਹਣੀ ਹੈ ਯੂਨੀਫਾਰਮ।
ਪੈਂਟ ਤਾਂ ਹੈ ਨਹੀਂ।
ਲੈ ਆਉਂਗੇ ਫਿਰ, ਚੱਲ।
ਪੈਂਟ ਹੀ ਹੈ ਨਹੀਂ।
ਜਾ ਬਾਬਾ, ਤੂੰ ਕਿ ਬਾਬਾ ਜੀ ਦੇਖੋ।
ਬਾਬਾ ਤਾਂ ਸੁੱਤਾ ਪਿਆ ਓਏ।
ਖਾ ਲਓ ਬਾਬਾ ਜੀ ਨੂੰ, ਤੂੰ ਕਿ ਬਾਬਾ ਜੀ ਦੇਖੋ ਯੂਨੀਫਾਰਮ। ਹਾਂ, 5 ਤੋਂ 6 ਠੀਕ ਆ, ਪਰ 7 ਤੋਂ 8 ਵੀ ਠੀਕ ਆ, ਕਿਉਂਕਿ ਦੱਸਾਂ ਕਈ ਵਾਰ
ਬੈਗ ਵੀ ਨਾਲ ਲੈ ਲੈਂਦੇ ਆ।
ਫੇਰ ਮੋੜ ਜਾਵਾਂਗੇ।
ਮੈਂ ਕਿ ਦੱਸਾਂ, ਜਿਹੜਾ 6 ਤੋਂ 7 ਆ, ਹੁਣ ਠੰਡ ਹੋਵੇ।
ਚਲੋ ਜੀ, ਪੈਂਟ।
ਕੋਈ।
ਉਹ ਜਿਹੜਾ ਵੱਡਾ ਹੈ ਉਹ।
ਪੈਂਟ ਤਾਂ ਹੈ ਨਹੀਂ। ਪੈਂਟ ਚੱਲ ਲਾ ਦੇ ਹੁਣ ਇਹਨੂੰ ਹੁਣ।
ਹਾਂ।
ਲਾ ਦੇ ਹੁਣ।
ਪਰ ਉਹ ਬੇਬੇ ਦੇ ਇੱਕ ਸਾਲ ਹੀ ਆਉਣੀ ਆ।
ਉਹ ਦੇਖੀ ਦੇਖੀ।
ਉਹ ਭਾਈ ਲਾਣੇ ਪੈਣੇ ਆ।
ਕੀ ਆ?
ਚਾਚਾ ਆ। ਜਾ ਚਾਚੇ ਨੂੰ ਦਿਖਾਇਆ ਫਿਰ ਜਾ ਕੇ।
ਨਹੀਂ, ਚਾਚਾ ਨਹੀਂ ਹੈਗਾ।
ਚਾਚਾ ਨਹੀਂ ਹੈਗਾ।
5 ਤੋਂ 6 ਜਿਵੇਂ ਪੂਰਾ ਹੈ।
ਨਹੀਂ, ਆ ਠੀਕ ਆ। ਹਾਂ, ਉਹ ਬੈਠਾ, ਉਹ ਤਾਂ ਬਹੁਤ ਟਾਈਮ ਦਾ ਪਿਆ ਜੀ ਉੱਥੇ।
ਮਰਨਾ ਕੀ ਹੋਏਗਾ?
ਕੀ?
ਉਹਦੇ ਬਿੱਲਾ ਪਿਆ।
ਬਹੁਤ ਚਿਰ ਦਾ ਪਿਆ ਉੱਥੇ।
ਕੁਰਸੀ ਤੇ ਪਿਆ ਉਹਦੇ।
ਕਿੱਥੇ ਪਿਆ?
ਉਹਦੇ ਕੁਰਸੀ ਤੇ।
ਉਹ ਤਾਂ ਗੱਦਾ ਪਿਆ।
ਜੇ ਅਸੀਂ ਉਹ ਕੁਸ਼ਨ ਰੱਖਦੇ ਸੋਫਾ ਤੇ, ਸੋਫੇ ਤੇ ਬੈਠਣ ਨਹੀਂ ਦੇਣਾ।
ਹਾਂ। ਸਹੀ ਗੱਲ ਆ। ਚੱਲ।
ਚੱਕੋ ਮੂਹਰੇ ਵੀ।
ਲਾ ਦੇ।
ਕੁਸ਼ਨ ਕੁਸ਼ਨ ਕੀਤੇ ਹੋਏ ਆ।
ਲਾ ਦੇ ਵੀ।
ਅਸੀਂ
ਹੁਣ ਕੂਲੇ ਜਾਣਾ ਕਿੱਦਣ ਆ ਤੂੰ? ਉਹ ਚੱਕ ਤੁੱਤ ਗਿਆ। ਆਹ ਲੈ ਤੁੱਤ ਗਿਆ ਤੇਰਾ। ਉਹ
ਹੈਂ ਤਾਰਿਆ, ਉਰੇ ਆ, ਉਰੇ ਆ।
ਹਾਂ।
ਜਦੋਂ ਮੇਰਾ ਵਿਆਹ ਹੋਇਆ, ਤੂੰ ਕਿਹੜੀ ਗੱਡੀ ਲੈ ਕੇ ਜਾਏਂਗਾ ਉਹਨੂੰ?
ਨਾਲੇ ਮੈਂ ਗੱਡੀ ਦੇ ਦੋ ਫੁੱਲ, ਨਾਲ ਦੋ ਫੁੱਲ ਲਾਉਂਗਾ।
ਹਾਂ। ਹਾਂ।
ਨਾਲੇ ਗੱਡੀ ਦੀ ਟੇਪ ਲਾ ਲੈਣੀ ਆ।
ਹਾਂ।
ਹੁਣ ਬਾਹਰ ਚੁੱਕਿਓ।
ਅੱਛਾ, ਨਹੀਂ, ਗੱਡੀ ਕਿਹੜੀ ਲੈ ਕੇ ਜਾਣੀ ਆ?
ਹੁਣ ਆਪਾਂ ਫੋਰਚੂਨਰ ਵੇਚ ਲੈਣੀ ਆ।
ਹਾਂ, ਫੋਰਚੂਨਰ ਕਾਹਤੋਂ ਵੇਚਣੀ ਆ? ਉਹ ਬਾਹਰ ਤੇ ਲੈ ਕੇ ਚੱਲਾਂਗੇ ਆਪਣੀ ਤੇ।
ਹੁਣ ਆਪਾਂ ਫੋਰਚੂਨਰ ਵੇਚ ਲੈਣੀ ਆ।
ਹਾਂ।
ਹੁਣ ਆਪਾਂ ਮਾਛੜੀ ਗੱਡੀ ਲੈ ਲੈਣੀ।
ਉਹ ਮਾਛੜੀ ਤਾਂ ਵੇਚੀ ਆ ਆਪਾਂ। ਉਹ ਮਾਛੜੀ ਵਧੀਆ ਨਹੀਂ ਹੈਗੀ ਗੱਡੀ ਉੱਥੇ। ਉਹ ਫੋਰਚੂਨਰ ਤੇ ਆਪਾਂ ਫੁੱਲ ਲਾਵਾਂਗੇ। ਕਿੰਨੇ ਫੁੱਲ ਲਾਉਣੇ ਆ?
ਮਾਮਾ।
ਹਾਂ।
ਦੀਦੀ।
ਹਾਂ।
ਉਹ ਨਹੀਂ ਹੈਗੇ।
ਕੌਣ?
ਡਰਾਮੇ ਭੂਤ।
ਕਿੱਥੇ ਆ ਭੂਤ? ਭੂਤ ਨਹੀਂ ਹੁੰਦੇ ਹੈਗੇ।
ਮੈਂ
ਭੂਤ ਤੈਨੂੰ ਕਿਹਨੇ ਕਿਹਾ ਭੂਤ ਹੁੰਦੇ ਆ?
ਮਾਮਾ।
ਹਾਂ।
ਜਦੋਂ ਹਨੇਰਾ ਹੋਇਆ ਸੀਗਾ, ਉਹ ਮਾਮੇ ਨੂੰ ਭੂਤ ਦਿਖੇ ਸੀਗੇ।
ਹਾਂ। ਹਾਂ। ਲੈ।
ਮੰਨੇ ਨੂੰ ਵੀ ਦੇਖੇ ਸੀਗੇ, ਮੈਨੂੰ ਵੀ।
ਭੂਤ ਨਹੀਂ ਹੁੰਦੇ। ਉਹ ਨਹੀਂ ਹੁੰਦੇ ਭੂਤ।
ਮੈਂ ਡੋਰਾਂ ਚ ਦੇਖੇ ਸੀਗੇ ਸੱਚੀ।
ਕਿਹੜੇ ਡੋਰਾਂ 'ਚ ਦੇਖੇ ਸੀ?
ਤੇਰੇ ਮੇਰੇ ਨੂੰ ਮਾਂ।
ਹਾਂ, ਉਹਦੇ ਚ ਸੀਗੀ।
ਹਾਂ।
ਤੈਨੂੰ ਕਿਵੇਂ ਦੱਸ ਗਈ?
ਮੈਨੂੰ ਤਾਂ ਡਰ ਹੀ ਲੱਗ ਰਿਹਾ ਪਰ।
ਉਹ ਨਹੀਂ ਹੁੰਦੀ ਭੂਤ, ਭੂਤ ਨਹੀਂ ਹੁੰਦੀ ਗੀ।
ਮੰਮੀ।
ਭੂਤਾਂ ਤਾਂ ਹੁੰਦੀਆਂ ਹੀ ਨਹੀਂ। ਤੂੰ ਐਂ ਦੱਸ ਹੁਣ, ਜਿਹੜੀ ਕੱਲ ਵਰਦੀ ਲੈ ਕੇ ਆਂਦੀ ਆ ਤੂੰ।
ਵਰਦੀ?
ਹਾਂ, ਯੂਨੀਫਾਰਮ ਜਿਹੜੀ ਤੂੰ ਸਕੂਲੇ ਪਾ ਕੇ ਜਾਇਆ ਕਰਨੀ ਆ, ਤਾਈ ਲਿਆਂਦੀ ਉਹਦੀ? ਤਾਈ ਤਾਂ ਦੱਸ ਮੈਨੂੰ ਲਿਆਂਦੀ।
ਹਾਂ।
ਕਿ ਉਹ ਜਿਹੜੀ ਯੂਨੀਫਾਰਮ ਆ, ਉਹ ਵੱਡੀ ਨਹੀਂ ਜਾਂ ਤੇਰੇ? ਹੈਂ?
ਨਹੀਂ।
ਉਹ ਜੇ ਹੁਣ ਉੱਥੇ ਕਿੰਗ ਲੱਗ ਗਿਆ ਪੜ੍ਹਨ ਤੇਰੇ ਸਕੂਲ ਫੇਰ?
ਹਾਂ।
ਫੇਰ ਆਹ ਕੀ ਮਾਰਿਆ ਮੇਰੇ ਨੂੰ?
ਮੈਂ ਨਹੀਂ ਮਾਰਿਆ।
ਉਹ ਨਹੁੰ ਛੱਡਿਆ ਮੇਰੇ ਤੂੰ, ਆ ਦੇਖ ਲਾ। ਉਹ ਤੇਰੀ ਦੀ। ਹੈਂ ਓਏ, ਜੇ ਉੱਥੇ ਹੁਣ ਕਿੰਗ ਲੱਗ ਗਿਆ ਫੇਰ ਉਹਨੇ ਤੈਨੂੰ ਫੇਰ ਕੁੱਟ ਦੇਣਾ ਯਾਰ।
ਫੇਰ ਕੁੱਟ?
ਹਾਂ, ਕਿ ਹੁਣ ਤੂੰ ਕੁੱਟੇਗਾ ਉਹਨੂੰ?
ਹਾਂ।
ਜੇ ਉਹਨੇ ਤੈਨੂੰ ਫੇਰ ਵੱਢ ਤਾ ਫੇਰ?
ਉਹਦੇ ਲੱਤਾਂ ਕੁੱਟ ਦੂੰ।
ਲੱਤਾਂ ਕੁੱਟੇਗਾ?
ਹਾਂ, ਉਹਦੇ ਲੱਤਾਂ ਭੰਨ ਦੂੰਗਾ।
ਉਹ ਤੇਰੀ ਦੀ। ਹੁਣ ਤਾਂ ਤਕੜਾ ਹੋ ਕੇ ਆ ਗਿਆ ਸ਼ੇਰ ਸਾਡਾ ਇੰਡੀਆ ਤੋਂ। ਓਏ, ਨਾਨੀ ਨੇ ਤੈਨੂੰ ਸਾਗ ਖਵਾਇਆ ਸੀਗਾ?
ਹਾਂ।
ਉਹਦਾ
ਫਿਰ ਤੈਨੂੰ ਕਹਾਊਗਾ ਵੱਡੇ ਹੋਏ ਨੂੰ ਵੀ ਤਾਰਾ ਐਂ ਕਰਦਾ ਸੀ, ਜੂੜਾ ਕਰਦਾ। ਮਾਮਾ ਵੀ ਐਂ ਕਰਦਾ ਹੁੰਦਾ ਸੀ।
ਦੁੱਖ ਲੱਗਦਾ ਓਏ। ਆ ਲੈ, ਆ ਲੈ।
ਚੱਲ, ਓਕੇ, ਫਿਨਿਸ਼, ਫਿਨਿਸ਼, ਫਿਨਿਸ਼।
ਲਓ ਜੀ, ਫੇਰ ਆ ਗਿਆ ਮਾਰਕ ਸਪੈਂਸਰ। ਤਾਰੇ ਦੀਆਂ ਜਿਹੜੀਆਂ ਵਰਦੀਆਂ ਸੀ, ਉਹ ਥੋੜ੍ਹੀਆਂ ਵੱਡੀਆਂ ਸੀ ਤੇ ਮੰਨੇ ਦੀ ਵਰਦੀ ਲੈਣ ਵਾਲੀ ਸੀਗੀ, ਦੋ ਚਾਰ ਪੈਂਟਾਂ ਤੇ ਤਾਰੇ ਦੀਆਂ ਵੀ ਲੈਣ ਵਾਲੀਆਂ ਸੀ। ਲੈਨੇ ਆ ਹੁਣ, ਆ ਜਾਓ ਕਰਾਂ, ਚੱਲਦੇ ਆ ਉੱਧਰ।
ਹੋ ਪਈਆਂ ਪੈਂਟਾਂ ਇਹਨਾਂ 'ਚ ਦੇਖ ਵੀ ਹੈਗੀਆਂ ਲੁੱਪੀਆਂ ਵਾਲੀਆਂ ਕਿ ਦੂਜੀਆਂ? ਮੈਨੂੰ ਤਾਂ ਦੂਜੀਆਂ ਵੀ ਲੱਗਦੀਆਂ ਪਈਆਂ ਇੱਥੇ।
ਮਿਲ ਤਾਂ ਜਾਣਗੀਆਂ ਤਾਂ।
ਆਹ ਕੀ ਆ?
ਉਹਦਾ ਟੀ-ਸ਼ਰਟ ਹੈ।
ਇੱਥੋਂ ਮਿਲਣਗੀਆਂ ਮੈਨੂੰ ਲੱਗਦਾ। ਆਹ ਦੇ, ਆਹ ਨਹੀਂ ਪਈਆਂ।
ਆਹ ਚੀਜ਼ ਚੱਲਦੀ ਆ।
ਲਾਸਟਿਕ ਵਾਲੀ।
ਬਿਨਾਂ
ਸਾਰੇ ਸਟੋਰਾਂ ਤੇ ਉਹੀ ਚੀਜ਼ ਆਈ ਵੀ ਆ ਫਿਰ ਇੱਕੋ ਜਿਹੀ।
ਇਹਦਾ ਇੱਕ ਤਾਂ ਲੱਕ ਖੁੱਲ੍ਹਾ ਹੁੰਦਾ ਉੱਪਰੋਂ। ਜਿਵੇਂ ਆ ਸਲਿਮ ਫਿੱਟ ਆ, ਇਹਦਾ ਲੱਕ ਪਤਲਾ ਹੁੰਦਾ ਉੱਪਰੋਂ।
ਉਹ ਦੇਖ ਲਾ ਜੇ ਹੈਗੀਆਂ ਤਾਂ।
ਜਿਹੜਾ ਵੀ ਲੱਗੇ ਹੋਏ ਦੇ ਦੇ।
ਲਓ ਜੀ, ਤਾਰੇ ਨਾਲ ਮਿਲ ਗਈਆਂ ਪੈਂਟਾਂ। ਉਹ ਆ ਯੂਨੀਫਾਰਮ ਪਾ ਲਾ।
ਆ ਲਿਆਂਦੀ ਯੂਨੀਫਾਰਮ ਤੇਰੀ।
ਕਿਵੇਂ ਆ?
ਤੇਰੀ ਵਰਦੀ ਲਿਆਂਦੀ ਅੱਜ।
ਪਹਿਲਾਂ ਇੱਧਰ ਆ ਜਾ।
ਮੰਨੇ ਦੇ ਵੀ ਆ ਇਹਦੇ ਵਿੱਚ, ਮੰਨੇ ਤੇਰੀ ਵੀ ਆ।
ਇੱਧਰ।
ਉਹ ਸਾਰੀਆਂ ਨੇ ਖੋਲੀ ਚੱਲ। ਆ ਕੀ ਆ? ਹਾਂ, ਇਹ ਤੇਰੀ ਆ, ਇਹ ਪਾ ਕੇ ਦੇਖ।
ਇੱਧਰ ਪਾ ਕੇ ਦੇਖ।
ਪਾ ਕੇ ਦੇਖ ਇਹ।
ਆ ਮੇਰਾ ਬੱਚਾ।
ਪਾ ਲਾ ਹੁਣ ਇਹਨੂੰ ਸਿੱਧੀ ਕਰਕੇ ਦੂਜੇ ਪਾਸੇ ਨੂੰ।
ਇਹਦਾ ਹੀ ਤਾਂ ਔਖਾ ਕੰਮ ਮਿਲਿਆ, ਕਿਉਂਕਿ ਉਹ ਜਿੱਪ ਵਾਲੀਆਂ ਨਹੀਂ ਨਾ ਚਾਹੁੰਦੀ ਟੀਚਰ, ਉਹ ਕਹਿੰਦੀ ਆ ਫੁੱਲ ਆਨ ਵਾਲੀ ਚਾਹੀਦੀ ਆ। ਨਹੀਂ ਨਹੀਂ, ਰਾਤ ਮੈਂ ਇਹਨੂੰ ਤਾਰੇ ਆ ਕੀ ਆ? 1, ਫੇਰ ਪਾਉਂਗੀ ਤੇਰੇ ਕਮੀਜ਼। 1, 2, 3, 4।
5।
ਆਊਗਾ। ਓਕੇ, ਮੈਨੇ ਆ ਲਾ ਨਾ ਪਾਉਣੀ ਆ, ਪਾ ਕੇ ਦਿਖਾ ਸਾਨੂੰ ਪੂਰੀ।
ਝੱਗਾ ਪਾ।
ਇੰਦਰਜੀਤ ਕਹਿੰਦਾ ਸਲਿਮ ਫਿੱਟ, ਮੈਂ ਕਿਹਾ ਇਹਦੇ ਤਾਂ ਢਿੱਡ ਤੇ ਫਸ ਜਾਣੀ ਆ। ਇਹਨੂੰ ਤਾਂ ਰੈਗੂਲਰ, ਇਹਨੂੰ ਵੀ ਰੈਗੂਲਰ। ਟਾਈ ਉਹ ਕਹਿੰਦੇ ਹਜੇ ਬੇਬੀ ਜਦੋਂ ਨਿਸ਼ਕਾਮ ਸਕੂਲ ਚ ਜਾਊਗਾ ਨਾ, ਉਦੋਂ ਲੱਗੂਗੀ। ਉਹ ਮੰਨੇ ਵਾਲੀ ਵੀ ਲੱਗ ਜਾਂਦੀ ਆ ਨਾ, ਜਿਹੜਾ ਟਾਈ ਸੇਮ ਆ। ਹਾਂ, ਤੂੰ ਕਹਿੰਦਾ ਸੀ ਭੈਣੇ 6 ਤੋਂ 7 ਵੀ ਇਹਨੂੰ ਛੋਟੀ ਹੋ ਵੱਡੀ ਹੋਊਗੀ।
ਮੈਨੂੰ ਲੱਗਦਾ ਲੰਬਾਈ।
ਨਹੀਂ ਨਹੀਂ, ਇੰਦਰ ਤਾਂ ਠੀਕ ਆ। ਕਿਉਂਕਿ ਢਿੱਡ ਤੋਂ।
ਹਾਂ।
Just wait, wait.
Pant ਦੇ ਵਿੱਚ ਦੇ ਕੇ ਦੇਖ। ਹੋ ਗਿਆ ਤਿਆਰ। ਛੱਡ ਕੇ ਆਈਏ ਕੂਲੇ ਤੈਨੂੰ?
ਮਿਲ ਗਿਆ ਸੀ।
ਕੂਲੇ 'ਚ ਛੱਡ ਆਈਏ ਅੱਜ? ਕਿਉਂ? ਵਰਦੀ ਤਾਂ ਪਾ ਲਈ ਹੁਣ ਤੂੰ, ਵਰਦੀ ਤਾਂ ਪਾ ਲਈ ਹੁਣ।
ਅੱਛਾ, ਤੇ ਇੱਧਰ ਗੱਲ ਸੁਣੀ। ਜਾ ਜਾ।
ਓ ਬੱਲੇ ਆ ਬੱਲੇ, ਉਹ ਬਣ ਗਿਆ ਮੁੰਡਾ ਜੈਂਟਲਮੈਨ।
ਆ ਜਾ ਭੱਜਿਆ ਹੁਣ।
ਕਿਹਦੇ ਬੂਟ ਨੇ, ਤੈਨੂੰ ਪਤਾ ਹੋਣਾ ਚਾਹੀਦਾ।
ਉਹ ਤਾਰੇ, ਆ ਜਾ ਭੱਜ ਕੇ ਲਾਹ ਦੇ। ਹੈਂ?
ਮੰਮਾ ਤਾਂ ਆਪਣੇ ਪਾਈਦਾ।
ਮੰਨਾ ਤਾਂ ਆਪਣੇ ਪਾਉਂਦਾ, ਤੂੰ ਵੀ ਲਾਹ ਦੇ ਹੁਣ।
ਤੂੰ ਡੈਡਾ ਨੂੰ ਪੁੱਛਿਆ ਵੀ ਡੈਡਾ ਨਾਈਸ ਲੱਗਿਆ ਜਿਹਨੇ ਪੈਸੇ ਦਿੱਤੇ ਤੈਨੂੰ?
ਚੱਲ ਲਾਹ ਦੇ ਹੁਣ ਫਿਰ।
ਲੈ, ਕੱਲ ਏਡੇ ਏਡੇ ਸੀ, ਅੱਜ ਵੱਡੇ ਵੀ ਹੋ ਗਏ। ਕੱਲ ਜੰਪ ਸੂਟ ਜੇ ਪਾਈ ਫਿਰਦੇ ਸੀ।
ਇਹ ਉਹ ਲਾ।
ਓਕੇ ਓਕੇ, ਕਮ here. ਇਹਦੇ ਪੂਰਾ ਨਾ, ਮੇਰੀ ਗੱਲ ਸੁਣ।